ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਲਚਲ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੌਸਮ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਕੋਈ ਵੱਡੀ ਗੜਬੜੀ ਦਿਖਾਈ ਨਹੀਂ ਦੇ ਰਹੀ। ਹਾਲਾਤ ਜਿਹੜੇ ਫਿਲਹਾਲ ਗਰਮੀ ਵਾਲੇ ਬਣੇ ਹੋਏ ਨੇ। ਸਵੇਰ ਤੋਂ ਹੀ ਪੰਜਾਬ ਦੇ ਵਿੱਚ ਕੜਾਕੇਦਾਰ ਧੁੱਪ ਪੈਣ ਕਾਰਨ ਖੁਸ਼ਕ ਅਤੇ ਗਰਮ ਹਵਾ ਚੱਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਕਾਫੀ ਜ਼ਿਆਦਾ ਵੱਧ ਚੁੱਕੇ ਨੇ। ਦਿਨ ਦੇ ਸਮੇਂ ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਨਿਕਲਿਆ, ਉਹ 42 ਤੋਂ 43 ਡਿਗਰੀ ਦੇ ਵਿਚਕਾਰ ਦੇਖਿਆ ਗਿਆ। ਸਭ ਤੋਂ ਵੱਧ ਬਠਿੰਡਾ, ਮਲੋਟ ਦਾ ਏਰੀਆ ਗਰਮ ਸੀ ਤੇ ਲੁਧਿਆਣੇ ਵਿੱਚ 42 43 ਦੇ ਨੇੜੇ ਤੇੜੇ ਤਾਪਮਾਨ ਦੇਖਿਆ ਗਿਆ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਸਾਫ਼ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਰਹੇ ਹਨ। ਤੁਸੀਂ ਅਗਰ ਚੈਨਲ ਤੇ ਨਵੇਂ ਹੋ ਤਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਂ ਹਾਲਾਤਾਂ ਦੀ, ਫਿਲਹਾਲ ਹਾਲਾਤ ਅੰਡਰ ਕੰਟਰੋਲ ਨੇ। ਗਰਮੀ ਵਾਲਾ ਹੀ ਮਾਹੌਲ ਬਣਿਆ ਰਹੇਗਾ, ਕੋਈ ਵੱਡੀ ਹਲਚਲ ਮੀਂਹ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ, ਜਿਸ ਦੇ ਨਾਲ ਆਪਾਂ ਕਹਿ ਸਕੀਏ ਕਿ ਪੰਜਾਬ ਦਾ ਕੋਈ ਮੌਸਮ ਵਿਗੜਦਾ ਹੋਇਆ ਦਿਖਾਈ ਦੇਵੇਗਾ। ਅਜਿਹੀ ਕੋਈ ਵੀ ਹਲਚਲ ਫਿਲਹਾਲ ਨਹੀਂ ਹੈ। ਮੌਸਮ ਸਾਫ਼ ਹੀ ਬਣਿਆ ਰਹੇਗਾ। ਅੱਜ ਰਾਤ ਗਰਮੀ ਦੇ ਹੀ ਹਾਲਾਤ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਅੱਜ ਰਾਤ ਪੰਜਾਬ ਦੇ ਵਿੱਚ ਮੁੜਕੇ ਵਾਲੀ ਪਸੀਨੇ ਵਾਲੀ ਗਰਮੀ ਆਉਣ ਦੀ ਪੂਰੇ ਪੂਰੇ ਚਾਂਸ ਨੇ, ਕਿਉਂਕਿ ਪੂਰਬ ਦੀ ਹਵਾ ਫਿਲਹਾਲ ਪੰਜਾਬ ਦੇ ਵਿੱਚ ਵਗ ਰਹੀ ਹੈ। ਅੱਜ ਰਾਤ ਦਾ ਐਵਰੇਜ ਤਾਪਮਾਨ 27 28 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਕਾਫੀ ਜ਼ਿਆਦਾ ਗਰਮੀ ਦੀ ਰਾਤ ਅੱਜ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਤੜਕੇ ਤੋਂ ਪੰਜਾਬ ਦੇ ਵਿੱਚ ਐਂਟਰੀ ਕਰ ਸਕਦੀ ਹੈ, ਜੋ ਕਿ ਤੁਸੀਂ ਸੈਟਲਾਈਟ ਇਮੇਜ ਤੋਂ ਦੇਖ ਸਕਦੇ ਹੋ ਕਿ ਬੱਦਲਵਾਈ ਸਿਸਟਮ ਇੱਕ ਹਰਿਆਣੇ ਦੇ ਵੱਲ ਹੈ ਤੇ ਹਿਮਾਚਲ ਵੱਲੋਂ ਐਂਟਰੀ ਕਰ ਸਕਦੇ ਨੇ, ਤੇ ਕੱਲ੍ਹ ਸਵੇਰ ਤੋਂ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਸਕਦਾ ਹੈ, ਜਿਸ ਦੇ ਨਾਲ ਉਮੀਦ ਹੈ ਕਿ ਹਲਕੀ ਦਰਮਿਆਨੀ ਬੱਦਲਵਾਈ ਸਵੇਰ ਤੋਂ ਆਉਣ ਦੇ ਕਾਰਨ ਬਾਅਦ ਦੁਪਹਿਰ ਕੁਝ ਹਲਚਲ ਹੋ ਸਕਦੀ ਹੈ, ਪਰ ਅੱਜ ਰਾਤ ਅਜਿਹੀ ਕੋਈ ਵੀ ਹਲਚਲ ਜਾਂ ਐਕਟੀਵਿਟੀ ਦਿਖਾਈ ਨਹੀਂ ਦੇ ਰਹੀ। ਅਗਰ ਕੋਈ ਸਮੇਂ ਬਾਅਦ ਕੋਈ ਅਗਰ ਸਿਸਟਮ ਚੇਂਜ ਹੁੰਦਾ ਜਾਂ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਉਹ ਜਾਣਕਾਰੀ ਵੀ ਲੈ ਕੇ ਸਾਂਝੀ ਕਰਾਂਗੇ ਤੁਹਾਡੇ ਤੱਕ। ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਆ ਸਵੇਰ ਨੂੰ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।